ਵਿਦਿਆਰਥੀਓ, ਅਕਸਰ ਅਸੀਂ ਦੇਖਦੇ ਹਾਂ ਕਿ ਸਰਕਾਰੀ ਨੌਕਰੀਆਂ ਦੇ ਲਈ ਜਿਹੜਾ ਹੈਗਾ ਕੰਪਿਊਟਰ ਦੀ ਜ਼ਰੂਰਤ ਪੈਂਦੀ ਹੈਗੀ, ਇੱਕ ਸੌ ਵੀਹ ਘੰਟੇ ਵਾਲਾ ਸਰਟੀਫਿਕੇਟ ਹੋਵੇ ਸਾਡੇ ਸਾਡੇ ਕੋਲ। ਸੋ ਇਸ ਤਰ੍ਹਾਂ ਦਾ ਕੋਰਸ ਹੈ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਵਾ ਰਹੀ ਹੈਗੀ ਯੂਨੀਵਰਸਿਟੀ ਕੈਂਪਸ ਦੇ ਵਿੱਚ। ਫਾਰਮ ਭਰਨ ਦੀ ਆਖਰੀ ਮਿਤੀ ਤੀਹ ਜੂਨ ਦੋ ਹਜ਼ਾਰ ਪੱਚੀ ਆ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ, ਕਿਸੇ ਪ੍ਰਕਾਰ ਦੀਆਂ ਪੋਸਟਾਂ, ਕੋਈ ਕੋਰਸ ਕਿਸੇ ਪ੍ਰਕਾਰ ਦਾ ਸਕੂਲ ਐਜੂਕੇਸ਼ਨ ਨੂੰ ਲੈ ਕੇ। ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਆ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ, ਭਾਸ਼ਾ ਵਿਗਿਆਨ ਅਤੇ ਪੰਜਾਬੀ ਕੋਸ਼ਕਾਰੀ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਸੌ ਵੀਹ ਘੰਟਿਆਂ ਦਾ ਜਿਹੜਾ ਤਿਮਾਹੀ ਕੋਰਸ ਕਰਵਾ ਰਿਹਾ ਹੈਗਾ, ਪੰਜਾਬੀ ਕੰਪਿਊਟਿੰਗ ਵਿੱਚ certificate course, certificate course in Punjabi computing। So practical ਗਿਆਨ ਤੇ ਆਧਾਰਿਤ ਸਰਕਾਰੀ ਨੌਕਰੀਆਂ ਤੇ ਸਵੈ ਰੁਜ਼ਗਾਰ ਲਈ ਲਾਹੇਵੰਦ। ਵਿੱਦਿਅਕ ਯੋਗਤਾ ਪਲੱਸ ਟੂ ਆ ਜੀ, ਕਿਸੇ ਵੀ ਵਿਸ਼ੇ ਦੇ ਵਿੱਚ ਹੋਵੇ। ਅਕਸਰ ਇੱਕ ਸੌ ਵੀਹ ਘੰਟਿਆਂ ਦਾ ਜਿਹੜਾ ਸਰਟੀਫਿਕੇਟ ਮੰਗਿਆ ਜਾਂਦਾ ਗਾ। ਸੋ ਤਿਮਾਹੀ ਕੋਰਸ ਆ ਇਹ। ਕਲਾਸਾਂ ਜਿਹੜੀਆਂ ਚੱਲਣਗੀਆਂ ਸ਼ਾਮ ਦੋ ਤੋਂ ਪੰਜ। ਦਾਖਲੇ ਲਈ ਰਜਿਸਟ੍ਰੇਸ਼ਨ ਦਾ ਜਿਹੜਾ ਲਿੰਕ ਦਿੱਤਾ ਹੋਇਆ W W P U P admission dot A C N, ਸੰਪਰਕ ਕੀਤਾ ਜਾ ਸਕਦਾ ਹੈਗਾ। ਡਾਕਟਰ ਸੀ ਪੀ ਕੰਬੋਜ ਨੰਬਰ ਦਿੱਤਾ ਹੋਇਆ, ਮਨਿੰਦਰ ਸਿੰਘ ਈਮੇਲ ਦਿੱਤੀ ਹੋਈ ਹੈਗੀ। ਸੋ ਵੱਧ ਤੋਂ ਵੱਧ ਆਪਾਂ ਇਸ ਵੀਡੀਓ ਨੂੰ ਅੱਗੇ ਭੇਜੀਏ ਤਾਂ ਕਿ ਵਿਦਿਆਰਥੀ ਮੌਕੇ ਦਾ ਫਾਇਦਾ ਉਠਾ ਸਕਣ। ਤੀਹ ਜੂਨ ਦੋ ਹਜ਼ਾਰ ਪੱਚੀ ਪੰਜਾਬੀ ਜਿਹੜਾ ਕੰਪਿਊਟਰ ਦੇ ਵਿੱਚ ਇੱਕ ਸੌ ਵੀਹ ਘੰਟੇ ਦਾ ਸਰਟੀਫਿਕੇਟ ਤੁਸੀਂ ਹਾਸਲ ਕਰ ਸਕਦੇ ਹੋਗੇ। ਸ਼ਾਮ ਦੀਆਂ ਜਿਹੜੀਆਂ ਕਲਾਸਾਂ ਦੋ ਤੋਂ ਪੰਜ। ਵੱਧ ਤੋਂ ਵੱਧ ਜਾਣਕਾਰੀ ਆਪਾਂ ਪਹੁੰਚਾਈਏ ਅੱਗੇ, ਵਿਦਿਆਰਥੀਆਂ ਤੱਕ ਸ਼ੇਅਰ ਕਰੀਏ ਇਸ ਨੂੰ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।